ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ, ਆਪਾਂ ਵੀ ਬਹੁਤ ਵਧੀਆ। ਪਰ ਹੋ ਗਈ ਹੈ ਠੰਡ। ਮੈਂ ਬੈਠੀ ਸੀ, ਚਾਹ ਪੀ ਰਹੀ ਸੀ, ਸ਼ਾਮ ਦੇ ਟਾਈਮ ਹੋ ਗਿਆ। ਅੱਜ ਬਸ ਕੰਮ ਕਾਰ 'ਚ ਨਿਕਲ ਗਿਆ ਟਾਈਮ। ਤੇ ਚੱਪਲ ਪਾ ਲਵਾਂ, ਠੰਡ ਲੱਗ ਰਹੀ ਹੈ ਬਹੁਤ ਜ਼ਿਆਦਾ ਅੱਜ ਥੋੜ੍ਹੀ ਜਿਹੀ ਨਾ। ਕੱਲ੍ਹ ਇਹਨਾਂ ਨੇ ਨਾ ਇੱਥੇ ਸਾਡੇ ਗੁਆਂਢੀਆਂ ਨੇ ਨਾ ਮਿੱਟੀ ਦੀਆਂ ਢੇਰੀਆਂ ਕਨਾ ਢੇਰੀ ਕਰ ਗਏ, ਇੰਨੀ ਡਸਟ ਆ ਗਈ ਸਾਡੇ ਅੰਦਰ। ਅੱਜ ਬਸ ਕੰਮ ਕਰਦੇ ਕਰਦੇ ਸਾਰਾ ਦਿਨ ਬੀਤ ਗਿਆ। ਬਸ ਹੁਣ ਪਹਿਲਾਂ ਮੈਂ ਚਾਹ ਦੇ ਭਾਂਡੇ ਚੱਕ ਦੇਵਾਂ। ਤੇ ਬਸ ਸੰਜਨਾ ਗਈ ਵੀ ਆ ਟਿਊਸ਼ਨ, ਹੁਣ ਆਉਣ ਵਾਲੀ ਆ ਸੰਜਨਾ, ਸੰਜਨਾ ਆਏਗੀ। ਕੱਲ੍ਹ ਤੁਹਾਨੂੰ ਪਤਾ ਹੀ ਆ, ਕੱਲ੍ਹ ਮੇਰੇ ਭਰਾ ਤੇ ਮੇਰੀ ਭਾਬੀ ਆਏ ਸੀ, ਮੰਮੀ ਨੇ ਭੇਜਿਆ ਤਾ ਮੇਰੀ ਨੇ ਸਾਗ, ਤੇ ਹੁਣ ਆਪਣਾ ਸਾਗ ਪਿਆ ਤੇ ਬਹੁਤ ਵਧੀਆ ਮੇਰੀ ਮੰਮੀ ਨੇ ਘਰਾਂ ਸਾਗ ਬਣਾਇਆ ਤੇ ਘਰ ਦਾ ਹੀ ਘੋਟਿਆ ਹੋਇਆ। ਮੇਰੀ ਮੰਮੀ ਘੋਟਣੇ ਨਾਲ ਸਾਗ ਘੋਟਦੇ ਆ। ਤੇ ਫਿਰ ਬਸ ਮੈਂ ਕਿਹਾ ਹੁਣ ਉਹੀ ਆ, ਤੜਕਿਆ ਹੋਇਆ ਵੀ ਹੈਗਾ ਆ, ਬਸ ਗਰਮ ਕਰਨਾ, ਗਰਮ ਕਰਕੇ ਉੱਦਾਂ ਹੀ ਖਾ ਲੈਣਾ। ਉਂਝ ਮੇਰੀ ਥੋੜ੍ਹੀ ਜਿਹੀ ਦਾਲ ਵੀ ਪਈ ਆ, ਮੈਂ ਕਿਹਾ ਜਿਹਨੇ ਦਾਲ ਲੈਣੀ ਆ ਦਾਲ ਲੈ ਲਿਓ, ਜਿਹਨੇ ਸਾਗ ਖਾਣਾ ਸਾਗ ਲੈ ਲਿਓ। ਮੇਨ ਤਾਂ ਵੈਸੇ ਸੰਜਨਾ ਨੂੰ ਵੀ ਸਾਗ ਹੀ ਵਧੀਆ ਲੱਗਦਾ ਤੇ ਮੈਨੂੰ ਵੀ ਸਾਗ ਹੀ ਵਧੀਆ ਲੱਗਦਾ। ਬਸ ਆਉਣ ਵਾਲੀ ਆ ਸੰਜਨਾ, ਹੁਣ ਚੱਲਦੇ ਹਾਂ ਉੱਪਰ। ਇੰਨੀ ਸਾਫ਼ ਸਫਾਈ ਕਰੀ ਕਿਉਂਕਿ ਡਸਟ ਇੰਨੀ ਜ਼ਿਆਦਾ ਆ ਗਈ ਬਾਹਰ ਤੇ, ਬਹੁਤ ਜ਼ਿਆਦਾ। ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਆਪਾਂ ਸਗੋਂ ਠੰਡ ਵੀ ਬਹੁਤ ਉਤਰ ਗਈ ਹੈ ਹੁਣ ਤਾਂ। ਹੁਣ ਉੱਪਰ ਦੀ ਤਾਂ ਲਾਈਟ ਨਹੀਂ ਲਗਾਉਂਦੇ ਹੈਗੇ ਕਿਉਂਕਿ ਹੁਣ ਤਾਂ ਚਲੋ ਮੌਸਮ ਕਾਫੀ ਚੇਂਜ ਹੋ ਗਿਆ। ਅੱਜ ਦੇਖਿਓ ਕੱਪੜੇ ਵੀ ਇੰਨੇ ਧੋਏ, ਤਾਰਾਂ ਤੂਰਾਂ ਬੰਨੀਆਂ, ਪਰ ਉੱਪਰ ਤੇ ਤੁਹਾਨੂੰ ਹਜੇ ਕੁਛ ਨਹੀਂ ਦਿਖ ਰਿਹਾ ਹੈਗਾ। ਹਨਾ, ਨੀਚੇ ਚੱਲਦੇ ਆ। ਸੰਜਨਾ ਨੂੰ ਦੇਖਣ ਆਈ ਤੀ ਮੈਂ ਨਾ, ਬਹਾਨੇ ਸਿਰ ਦੇਖਾਂ ਖੜ ਕੇ, ਆ ਨਹੀਂ ਰਹੀ ਹੈਗੀ ਹਜੇ ਤਾਂ। ਹਨੇਰਾ ਤਾਂ ਬਹੁਤ ਹੋ ਗਿਆ। ਦੇਖਿਓ ਉਂਝ ਦੇਖੋ ਤੁਸੀਂ, ਉਹ ਦੇਖੋ ਧੁੰਦ ਧੁੰਦ ਜੀ ਪੈਣ ਲੱਗ ਗਈ ਹੁਣ ਤਾਂ। ਹਾਏ, ਅੱਗੇ ਅੱਗੇ ਤਾਂ ਹੋਰ ਵੀ ਬਹੁਤ ਧੁੰਦ ਹੋ ਜੂਗੀ ਹਨਾ ਕਾਫੀ। ਉਹ ਦੇਖੋ ਸਾਹਮਣੇ ਉਹ ਮੇਨ ਹਾਈਵੇ ਤੇ ਉੱਥੇ ਵੀ ਹਲਕੀ ਹਲਕੀ ਜਿਹੀ ਧੁੰਦ ਜੀ ਪੈਣ ਲੱਗ ਗਈ। ਸ਼ਾਮ ਨੂੰ ਪੈਣ ਲੱਗ ਗਈ ਤੇ ਧੁੰਦ। ਮੈਂ ਸਗੋਂ ਦੇਖਾਂ, ਮੈਂ ਕਿਹਾ ਕਿਸੇ ਨੇ ਨਾ ਅੱਗ ਲਾਈ ਆ ਬਾਹਰ ਕਾਗਜ਼ ਕੂਗਜ਼ਾਂ ਨੂੰ, ਪਰ ਉਹ ਅੱਗ ਨਹੀਂ ਲਾਈ ਸੀ, ਉਹ ਵੈਸੇ ਹੀ ਠੰਡ ਦਾ ਮੌਸਮ ਜਿਹਾ ਬਹੁਤ ਹੋਇਆ ਪਿਆ ਤਾ। ਤੇ ਬਸ ਸ਼ਾਮ ਨੂੰ ਮੈਨੇ ਸਿਰ ਸੁਰ ਧੋਇਆ ਸਾਰਾ, ਅੱਜ ਕੋਠਾ ਧੋਇਆ ਸਾਰਾ, ਪਰ ਹੁਣ ਤਾਂ ਦਿਖਣਾ ਨਹੀਂ ਹੈਗਾ, ਹਜੇ ਤਾਂ ਗਿੱਲਾ ਪਿਆ ਕੋਠਾ ਬਹੁਤ ਜ਼ਿਆਦਾ। ਹੁਣ ਕੱਲ੍ਹ ਨੂੰ ਹੀ ਸੁੱਕੇਗਾ। ਮੈਂ ਦੇਖ ਰਹੀ ਤੀ ਜੇ ਸੰਜਨਾ ਆ ਜਾਵੇ ਤੇ ਬਸ ਮੈਂ ਕਿਹਾ ਜਦੋਂ ਆ ਗਈ ਉਦੋਂ ਹੀ ਮੈਂ ਕਿਹਾ ਆਟਾ ਗੁੰਨ ਕੇ ਮੈਂ ਰੋਟੀ ਲੱਗ ਜੂੰਗੀ।
ਤੇ ਥੋੜ੍ਹੇ ਜਿਹੇ ਸਗੋਂ ਮੇਰੇ ਭਾਂਡੇ ਵੀ ਪਏ ਆ ਮਾਂਜਣ ਵਾਲੇ। ਮੈਂ ਕਿਹਾ ਚੱਲ ਨਾਲ ਦੀ ਨਾਲ ਆਟਾ ਗੁੰਨ ਕੇ ਰੱਖ ਕੇ, ਇੰਨੇ ਕਣੀ ਮਰੇਗੀ ਆਟੇ ਦੀ, ਨਾਲ ਦੀ ਨਾਲ ਫਿਰ ਮੈਂ ਕਿਹਾ ਮੈਂ ਭਾਂਡੇ ਮਾਂਜ ਦੂੰਗੀ। ਤੇ ਅੱਜ ਤੱਕ ਦਾ ਹੀ ਮੇਰਾ ਮੇਨ ਤਾਂ ਕੰਮ ਅੱਜ ਦਾ ਹੀ ਸੀ, ਕਿਉਂਕਿ ਅੱਜ ਕਈ ਕੰਮ ਸੀ ਉਹ ਵਾਲੇ ਹੋ ਗਏ ਆ। ਹੁਣ ਕੱਲ੍ਹ ਨੂੰ ਫਿਰ ਆਪਾਂ ਤੁਹਾਡੇ ਨਾਲ ਸੋਹਣੇ ਸੋਹਣੇ ਬਲੌਗ ਬਣਾਉਣੇ ਸ਼ੁਰੂ ਕਰ ਦਾਂਗੇ ਤੇ ਤੁਹਾਨੂੰ ਦਿਖਾਇਆ ਕਰਾਂਗੇ ਭਾਂਡੇ, ਸੂਟ, ਸਾਰਾ ਕੁਛ। ਕਿਉਂਕਿ ਅੱਜ ਨਾ ਮੇਰੇ ਇੱਕ ਦੋ ਅਜਿਹੇ ਕੰਮ ਤੇ ਜਿਨ੍ਹਾਂ ਕਰਕੇ ਮੈਂ ਬਹੁਤ ਜ਼ਿਆਦਾ ਨਾ ਥੋੜ੍ਹੀ ਜਿਹੀ ਨਾ ਅੜਿੱਕੇ ਜਿਹੇ ਫਸੀ ਪਈ ਤੀ, ਉਹ ਹੋ ਗਏ ਆ। ਤੇ ਹੁਣ ਆਪਾਂ ਮੇਨ ਜਿਹੜੇ ਆਪਣੇ ਹੈਗੇ ਆ ਰੂਟੀਨ ਦਾ ਮੇਰਾ ਕੰਮ ਹੈ, ਉਹਨੂੰ ਕਰਾਂਗੇ ਦੁਬਾਰਾ ਫਿਰ ਸ਼ੁਰੂ, ਠੀਕ ਹੈ ਜੀ। ਕਈ ਦਿਨ ਹੋ ਗਏ ਮੇਰੇ ਘਰ ਦੇ ਹੀ ਬਲੌਗ ਪੈ ਰਹੇ ਨੇ ਇੱਦਾਂ ਹੀ, ਤੇ ਫਿਰ ਹੁਣ ਹੋਰ ਕਰੇ ਵੀ, ਕਿਉਂਕਿ ਸਾਡਾ ਕੰਮ ਹੈ ਬਲੌਗਿੰਗ, ਅਸੀਂ ਛੱਡ ਨਹੀਂ ਸਕਦੇ ਹੈਗੇ। ਫਿਰ YouTube ਵੱਲੋਂ ਉਹ ਹੁੰਦਾ ਤੇ ਉਹ ਪਾਣਾ ਹੀ ਪਾਣਾ। ਦੇਖੋ, ਠੰਡ ਬਹੁਤ ਹੋ ਗਈ ਹੈ। ਪਹਿਲਾਂ ਨਾ ਟਾਈਲਾਂ ਖਰਬੀਆਂ ਖਰਬੀਆਂ ਤੇ ਜਦੋਂ ਆਪਾਂ ਇੱਥੇ ਆਏ ਆ, ਖਰਬੀਆਂ ਖਰਬੀਆਂ ਤੇ ਜਿਹੜਾ ਇਹਨਾਂ ਦੇ ਉੱਪਰਲਾ ਹੈਗੇ ਤੇ ਨਾ ਖਰਬਾਪਨ ਜਿਹਾ, ਉਹ ਸਾਰਾ ਸਾਫ਼ ਹੋ ਗਿਆ ਪੋਚੇ ਲਾ ਲਾ ਕੇ। ਹੁਣ ਟਾਈਲਾਂ ਦੇ ਵਿੱਚ ਵੈਸੇ ਵੀ ਚਮਕ ਜਿਹੀ ਆ ਗਈ। ਮੈਂ ਧੋ ਕੇ ਨਾ ਚੱਪਲਾਂ ਇੱਥੇ ਸੁੱਕਣੀਆਂ ਪਾ ਦਿੰਦੀ ਹੁੰਦੀ ਹਾਂ ਸਾਡੀ ਚਾਰਾਂ ਦੀਆਂ ਲਾਈਨ ਸਿਰ। ਮੈਂ ਆਪਣੀ ਜਦੀ ਅੰਦਰ ਜਦੋਂ ਪੋਚੇ ਪੁਚੇ ਲਾ ਕੇ ਅੰਦਰ ਜਾਂਦੀ ਹਾਂ, ਮੈਂ ਆਪਣੀ ਜਦੀ ਪੈਰਾਂ 'ਚ ਪਾ ਕੇ ਚਲੀ ਜਾਂਦੀ ਹਾਂ, ਕਿਉਂਕਿ ਹੁਣ ਠੰਡੇ, ਅੱਗੇ ਤਾਂ ਪਈਆਂ ਰਹਿੰਦੀਆਂ ਹੁੰਦੀਆਂ ਤੀਆਂ। ਅੱਗੇ ਤਾਂ ਜਦੋਂ ਮੈਂ ਦੁੱਧ ਲੈਣ ਜਾਂਦੀ ਹੁੰਦੀ ਤੇ ਉਦੋਂ ਪਾਉਂਦੀ ਹੁੰਦੀ ਤੀ ਚੱਪਲ, ਹੁਣ ਨਹੀਂ ਪਾਉਂਦੀ, ਹੁਣ ਜਦੀ ਪਾਉਂਦੀ ਹਾਂ। ਜਦੋਂ ਪਿੱਛੇ ਵਿਹੜੇ 'ਚ ਜਾਂਦੀ ਹਾਂ ਉਦੋਂ ਹੀ ਪਾ ਲੈਂਦੀ ਹਾਂ, ਕਿਉਂਕਿ ਹੁਣ ਲੱਗਦੀ ਹੈ ਠੰਡ। ਸਗੋਂ ਨਾ ਇੱਕ ਗੱਲ ਹੋਰ ਹੈ, ਮੈਂ ਨਾ ਭਾਈ ਨੂੰ ਨਾ ਗੇਟ ਦਿਖਾਇਆ ਤਾ, ਸਾਡਾ ਗੇਟ ਹੈਗਾ ਛੋਟਾ, ਤੇ ਮੈਂ ਸੋਚ ਰਹੀ ਹਾਂ ਵੀ ਅਸੀਂ ਗੇਟ ਚੇਂਜ ਕਰੀਏ, ਗੇਟ ਲਵਾਉਣਾ ਬੜਾ। ਦੋਨੋਂ ਪਿੱਲਰਾਂ ਦੇ ਉੱਪਰ ਆ ਜਾਣਗੇ ਗਮਲੇ, ਉੱਥੇ ਤੱਕ ਦੋ ਗਮਲੇ ਦੀਵਾਰ 'ਤੇ ਆ ਜਾਣਗੇ, ਕਿਉਂਕਿ ਪਿੱਲਰਾਂ ਦੀ ਨਾ ਚੌੜਾਈ ਹੈ, ਵੱਡੇ ਗਮਲੇ ਆ ਜਾਣਗੇ। ਇਹਦਾ ਬਾਹਰ ਨੂੰ ਵੀ ਹੈਗਾ ਥੋੜ੍ਹਾ ਜਿਹਾ ਕੁ, ਤੇ ਇਹਦਾ ਵੀ ਸਾਈਡ 'ਤੇ ਰੱਖ ਲਿਆਂਗੇ ਪਿੱਲਰ। ਉਹਨੂੰ ਭਾਈ ਨੂੰ ਦਿਖਾਇਆ ਤਾਂ ਵੀ ਇੱਥੇ ਨਾ ਸਾਰੇ ਕਿਤੇ ਜਾਲ ਪਵਾਉਣਾ, ਉਹ ਕਹਿੰਦਾ ਜਾਲ ਤਾਂ ਬਹੁਤ ਮਹਿੰਗਾ ਪੈ ਜਾਏਗਾ ਕਿ ਚੌੜਾਈ ਬਹੁਤ ਜ਼ਿਆਦਾ ਹੈ। ਤੇ ਫਿਰ ਕਿਹਾ ਅੱਛਾ। ਫਿਰ ਉਹ ਕਹਿੰਦਾ ਤੁਸੀਂ ਇੱਦਾਂ ਕਰੋ, ਗੇਟ ਇਹਦੇ ਉੱਪਰ ਇੱਕ ਨਾ ਇਹਨੂੰ ਗੇਟ ਨੂੰ ਮਤਲਬ ਕਿ ਨਾ ਇੱਕ ਦਿਨ ਵਾਸਤੇ ਤਾਰਨਾ ਪਊਗਾ, ਇਹਦੇ ਨਾਲ ਹੀ ਅਟੈਚ ਨਾ ਉਹ ਹੋ ਜਾਏਗੀ ਆਪਣਾ, ਕਿਉਂਕਿ ਅੱਜ ਕੱਲ੍ਹ ਵੈਲਡਿੰਗ ਵੀ ਇਹੋ ਜਿਹੀ ਚੱਲ ਰਹੀ ਹੈ। ਇਸੇ ਗੇਟ ਦੇ ਉੱਪਰ ਹੀ ਇੱਕ ਨਾ ਹੋਰ ਲੋਹਾ ਲੱਗ ਕੇ ਇੱਦਾਂ ਹੀ ਪਾਈਪ ਮਤਲਬ ਕਿ ਹੋਰ ਉੱਚਾ ਚੱਕਣਾ। ਮੈਂ ਕਿਹਾ ਉੱਥੇ ਤੱਕ ਸੋਚ ਰਹੀ ਸੀ ਵੀ ਅਸੀਂ ਕਰਵਾ ਲਾਂਗੇ, ਠੀਕ ਹੈ ਨਾ, ਕਿਉਂਕਿ ਹੁੰਦਾ ਹੀ ਹੈ, ਸਭ ਦੇ ਹੀ ਹੈ। ਤੇ ਫਿਰ ਨਾਲੇ ਇਹਨੂੰ ਲਵਾਉਣੀ ਆਪਾਂ ਨੇ ਫਾਈਬਰ ਸ਼ੀਟ ਗੇਟ ਨੂੰ, ਹੈ ਨਾ। ਤੇ ਫਿਰ ਉਹ ਹਜੇ ਤਾਂ ਖਰਚਾ ਨਾ ਥੋੜ੍ਹਾ ਜਿਹਾ ਕੁ ਜ਼ਿਆਦਾ ਦੱਸ ਕੇ ਗਿਆ, ਹਜੇ ਉਨਾ ਮੇਰੀ ਪੋਕਿਟ ਅਲਾਉਡ ਨਹੀਂ ਕਰ ਰਹੀ ਹੈਗੀ। ਮੈਂ ਕਿਹਾ ਹੁਣ ਚਲੋ ਆਪਾਂ YouTube ਦੇ ਬਹੁਤ ਨੇੜੇ ਪਹੁੰਚਣ ਵਾਲੇ ਹਾਂ, ਜਦੋਂ ਮੇਰੀ YouTube ਦੀ ਅਰਨਿੰਗ ਆਉਣ ਲੱਗੀ ਨਾ, ਉਹ ਵੀ ਕੰਮ ਜ਼ਰੂਰ ਕਰਾਂਗੇ, ਕਿਉਂਕਿ ਸਾਡਾ ਨਾ ਜਿਹੜਾ ਨਕਸ਼ਾ ਥੋੜ੍ਹਾ ਅਜੀਬ ਜਿਹਾ ਬਣਿਆ ਹੋਇਆ ਘਰ ਦਾ। ਮੈਂ ਕਹੀ ਤਾਂ ਬਹੁਤ ਗਈ, ਚਲੋ ਮੈਂ ਕਿਹਾ ਹੁਣ ਜੋ ਹੋ ਗਿਆ ਹੁਣ ਹੋ ਗਿਆ, ਹੁਣ ਨਕਸ਼ੇ ਨੂੰ ਤਾਂ ਥੋੜ੍ਹੀ ਮੈਂ ਬਦਲ ਸਕਦੀ ਹਾਂ, ਜੋ ਬਣ ਗਿਆ ਇਹੀ ਬੜਾ ਬਹੁਤ ਔਖਾ ਬਣਾਇਆ। ਪਰ ਮੈਂ ਇਹਦੀ ਫਾਈਬਰ ਸ਼ੀਟ ਸੋਚ ਰਹੀ ਹਾਂ ਤੇ ਪਰ ਇਹ ਗੇਟਾਂ 'ਤੇ ਨਾ ਲੋਕ ਲਗਵਾਉਂਦੇ ਨਹੀਂ ਹੈਗੇ, ਪਰ ਮੈਂ ਕਿਹਾ ਕੋਈ ਲਵਾਓ ਕੋਈ ਨਾ ਲਵਾਓ। ਦੇਖੋ ਹਰ ਇੱਕ ਨੇ, ਅਸੀਂ ਹੈਗੇ ਹਾਂ ਜੀ ਮਤਲਬ ਕਿ ਦੇਖੋ, ਕੱਲ੍ਹ ਨੂੰ ਬੇਟੀ ਵੀ ਜਵਾਨ ਹੈ ਤੇ ਮਤਲਬ ਕਿ ਘਰ 'ਚ ਹੋਰ ਵੀ ਕੋਈ ਮਹਿਮਾਨ, ਕੋਈ ਪਰਦਾ ਹੁੰਦਾ ਹੈ ਨਾ, ਬੰਦਾ ਬਾਹਰ ਬੈਠਾ ਹੁੰਦਾ, ਸਾਨੂੰ ਆਦਤ ਹੈ ਦੁਪਹਿਰ ਨੂੰ ਅੰਦਰ ਠੰਡ ਬਹੁਤ ਲੱਗਦੀ ਹੈ, ਰੋਟੀ ਖਾਂਦੇ ਨਾ ਬਹੁਤ ਠੰਡ ਲੱਗਦੀ ਹੈ, ਬਾਹਰ ਧੁੱਪ ਬਹੁਤ ਆਉਂਦੀ ਹੈ, ਬਾਹਰ ਵਿਹੜੇ 'ਚ ਬੈਠੇ ਰਹਿੰਦੇ ਹਾਂ। ਇਸੇ ਕਰਕੇ ਨਾ ਇਹਨੂੰ ਫਾਈਬਰ ਸ਼ੀਟ ਸੋਚ ਰਹੀ ਹਾਂ, ਪਰ ਨਾ ਭਾਈ ਕਹਿ ਕੇ ਗਿਆ ਇੱਥੇ ਤੱਕ ਫਾਈਬਰ ਸ਼ੀਟ, ਇਹ ਇੱਥੇ ਤੱਕ, ਅੱਜ ਇੱਥੇ ਤੱਕ, ਆ ਉੱਪਰ ਇੱਥੇ ਤੱਕ। ਕਹਿੰਦਾ ਨੀਚੇ ਕਿਹੜਾ, ਕਹਿੰਦਾ ਕਿਸੇ ਨੇ ਕੋਡੇ ਹੋ ਕੇ ਦੇਖਣਾ। ਮੈਂ ਕਿਹਾ ਨਹੀਂ, ਹੁਣ ਜੇ ਲਗਵਾਉਣੀ ਹੈ ਥੋੜ੍ਹਾ ਨੀਚੇ ਤੱਕ ਤਾਂ ਆਵੇ, ਥੋੜ੍ਹੀ ਵਧਵੀਂ ਲਾ ਦਿਓ। ਮੇਖਾਂ ਜੋ ਵੀ ਮੇਖਾਂ ਲੱਗਦੀਆਂ, ਉਹ ਲੱਗਣਗੇ ਪੇਚ ਪੂਚ, ਉਹਨੂੰ ਇੱਥੇ ਤੱਕ ਲਾ ਦਿਓ, ਫਾਈਬਰ ਸ਼ੀਟ ਨੂੰ ਤਾਂ ਵਧਵੀਂ ਰੱਖ ਦਿਓ ਨਾ। ਤੇ ਫਿਰ ਉਹ ਕਹਿੰਦਾ ਪਹਿਲਾਂ ਚਲੋ ਤੁਸੀਂ ਇਹਦਾ ਸੋਚ ਲਵੋ ਵੀ ਜਿਹੜੀ ਇਹਦੀ ਆ ਦੇਖੋ, ਇਹ ਵੀ ਥੋੜ੍ਹਾ ਜਿਹਾ ਉੱਚਾ ਨੀਵਾਂ ਕਰਿਆ ਵਾ। ਆ ਵੀ ਦੇਖੋ, ਇੱਧਰਲਾ ਆਹ ਹਿੱਸਾ, ਇੱਧਰ ਵਾਲਾ ਤਾਂ ਉੱਚਾ, ਇਹ ਥੋੜ੍ਹਾ ਜਿਹਾ ਕੁ ਨੀਵਾਂ। ਚਲੋ ਮੈਂ ਕਿਹਾ ਕੋਈ ਨੀ, 19-20 ਦਾ ਹੀ ਫਰਕ ਹੈ। ਤੇ ਬਾਕੀ ਇਹ ਵਾਲਾ ਗੇਟ ਵੀ ਸੋਚ ਰਹੇ ਨੇ ਵੀ ਇਸ ਤੋਂ ਉੱਪਰ ਕਰਵਾਵਾਂਗੇ। ਤੇ ਬਾਕੀ ਰਹਿ ਗਈ ਇਹਦੀ ਫਾਈਬਰ ਸ਼ੀਟ, ਉਹ ਵੀ ਜ਼ਰੂਰ ਕਰਵਾਉਣੀ ਹੈ। ਤੇ ਬਸ ਹੁਣ ਚੱਲਦੀ ਹਾਂ ਮੈਂ ਅੰਦਰ। ਆਹ ਚੱਕਰੀਆਂ ਜਿਹੀਆਂ ਨਾ ਮੈਂਨੇ ਦੀਵਾਲੀ ਦੀਆਂ ਲਾ ਰੱਖੀਆਂ, ਤਾਰਨੇ ਦਾ ਨਾ ਟਾਈਮ ਲੱਗਿਆ, ਫਿਰ ਮੈਂਨੇ ਉਤਾਰੀਆਂ ਹੀ ਨਹੀਂ ਹੈਗੀਆਂ। ਮੈਂ ਕਿਹਾ ਚੱਲ ਫਿਰ ਹਜੇ ਲੱਗੀਆਂ ਰਹਿਣ ਦੇ। ਮੈਂ ਕਿਹਾ ਹੁਣ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉਹ ਆਏਗਾ ਨਾ, ਸ਼ਹੀਦੀ ਦਿਵਸ ਆਏਗਾ ਵਿਚਾਰਿਆਂ ਦਾ, ਹੈ ਨਾ। ਚਲੋ ਮੈਂ ਕਿਹਾ ਵੀ ਉਸ ਤੋਂ ਬਾਅਦ ਹੀ ਉਤਾਰੂੰਗੀ। ਮੈਂ ਕਿਹਾ ਜਦੋਂ ਤੱਕ ਲੱਗੀਆਂ ਹੀ ਰਹਿਣ ਦਿੰਦੇ ਹਾਂ, ਕੋਈ ਗੱਲ ਨਹੀਂ, ਹੈ ਨਾ। ਜੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਹਿੰਦੂਆਂ ਦੇ ਨਾ ਕਰਦੇ, ਹੈ ਨਾ, ਫਿਰ ਅੱਜ ਹਿੰਦੂ ਜਿਹੜਾ ਸਨਾਤਨ ਧਰਮ ਆ, ਉਹ ਹੁੰਦਾ ਹੀ ਨਾ। ਤੇ ਫਿਰ ਮੈਂ ਕਿਹਾ ਚੱਲ ਵੀ ਉਹ ਹੈ ਨਾ, ਸਿੱਖ ਇਤਿਹਾਸ ਨੇ ਹਿੰਦੂ ਧਰਮ ਨੂੰ, ਸਨਾਤਨ ਧਰਮ ਨੂੰ ਬਚਾਇਆ ਤਾਂ ਬਹੁਤ ਜ਼ਿਆਦਾ ਹੈ। ਤੇ ਉਸੇ ਕਰਕੇ ਅੱਜ ਅਸੀਂ ਇੱਥੇ ਬੈਠੇ ਹਾਂ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਕਰਕੇ। ਤੇ ਮੇਰੇ ਜਿਹੜਾ ਪੇਕੇ ਘਰ, ਪੇਕੇ ਪਿੰਡ ਉਹ ਹੈ, ਗੁਰਦੁਆਰਾ ਸਾਹਿਬ ਹੈ, ਗੁਰੂ ਹਿੰਦ ਦੇ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ। ਤੇ ਸੋਚਦੇ ਤਾਂ ਬਹੁਤ ਆ ਉਸ ਦਿਨ, ਜਿਸ ਦਿਨ 24 ਤਰੀਕ ਦਾ ਮੇਰੇ ਖਿਆਲ ਦੇ ਵਿੱਚ ਸ਼ਹੀਦੀ ਦਿਵਸ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਉਸ ਦਿਨ ਸੋਚ ਰਹੇ ਤੇ ਮੈਂ ਕਿਹਾ ਚੱਲ ਜਾਵਾਂਗੇ। ਸੋਚਦੇ ਤਾਂ ਬਹੁਤ ਕੁਛ ਆ ਵੀ ਅਸੀਂ ਇਹ ਦਿਨ ਜਾਵਾਂਗੇ ਪੇਕੇ, ਸਾਡੇ ਗੁਰਦੁਆਰੇ ਸਾਹਿਬ ਜੀ ਦੇ ਵਿੱਚ, ਹੈ ਨਾ, ਪ੍ਰੋਗਰਾਮ ਹੋਏਗਾ, ਨਾਲੇ ਬੱਚਿਆਂ ਨੂੰ ਦਿਖਾ ਕੇ ਲਿਆਉਂਗੀ, ਨਾਲੇ ਮੈਂ ਵੀ ਚੱਲ ਜਾਊਂਗੀ। ਬਹੁਤ ਸੋਚਦੇ ਹਾਂ, ਪਰ ਕਿਆ ਕਰੇ ਜੀ, ਨਿਕਲਿਆ ਨਹੀਂ ਜਾਂਦਾ ਹੈਗਾ ਬਿਲਕੁਲ ਵੀ। ਸੰਜਨਾ ਵਿਚਾਰੀ ਜਦੇ ਪੁੱਛੇਗੀ, "ਮੰਮੀ, ਛੁੱਟੀ ਹੋਏਗੀ ਸਕੂਲ ਦੀ?" ਮੈਂ ਕਿਹਾ ਨਹੀਂ ਬੇਟੇ, ਕਿਉਂਕਿ ਉਹ ਬਹੁਤ ਜ਼ਿਆਦਾ ਫੈਸਟੀਵਲ ਆਉਂਦੇ ਆ, ਹੈ ਨਾ, ਇੱਕ ਸਾਲ 'ਚ ਨੂੰ ਬਹੁਤ ਜ਼ਿਆਦਾ ਗੁਰੂਆਂ ਪੀਰਾਂ ਆਉਂਦੇ, ਫਿਰ ਉਹ ਹਰ ਇੱਕ ਛੁੱਟੀ ਨਹੀਂ ਕਰ ਸਕਦੇ ਸਰਕਾਰੀ, ਕਿਉਂਕਿ ਫਿਰ ਐਵੇਂ ਤਾਂ ਬੱਚੇ ਦੀ ਪੜ੍ਹਾਈ ਫਿਰ ਬਹੁਤ ਖਰਾਬ ਹੁੰਦੀ ਆ, ਹਰ ਇੱਕ ਛੁੱਟੀ ਨਹੀਂ ਹੁੰਦੀ ਹੈਗੀ। ਕਹਿੰਦੀ, "ਹਾਂ ਮੰਮੀ, ਇਹ ਤਾਂ ਹੈ।" ਚਲੋ ਫਿਰ ਹੁਣ ਮੈਂ ਕਿਹਾ ਕੋਈ ਨਾ, ਫਿਰ ਸਹੀ, ਇੱਕ ਤਾਂ ਠੰਡ ਬਹੁਤ ਜ਼ਿਆਦਾ ਆ। ਕੱਲ੍ਹ ਸਾਡੇ ਗੁਰੂ ਜੀ ਦਾ ਜਨਮ ਦਿਨ ਸੀ ਤੇ ਗੁਰੂ ਜੀ 1929 ਦੇ ਵਿੱਚ ਗੁਰੂ ਜੀ ਦਾ ਜਨਮ ਹੋਇਆ ਸੀ, ਦਿਨ ਐਤਵਾਰ ਸੀ। ਗੁਰੂ ਜੀ ਦੱਸਦੇ ਹੁੰਦੇ, ਹੁਣ ਪਹਿਲਾਂ ਦੱਸਦੇ ਹੁੰਦੇ ਸੀ ਸਾਰੀ ਸੰਗਤ ਨੂੰ, ਚਲੋ ਆਪਣੇ ਤੋਂ ਪਹਿਲਾਂ। ਤੇ ਫਿਰ ਹੁਣ ਮਤਲਬ ਕਿ 1929, ਦਿਨ ਹੈਗਾ ਸੀ ਸੰਡੇ ਦਾ ਉਸ ਦਿਨ, ਤੇ ਸਮਾਂ ਹੈਗਾ ਸੀ, ਗੁਰੂ ਜੀ ਕਹਿੰਦੇ ਜਦੋਂ ਮੇਰਾ ਜਨਮ ਹੋਇਆ ਸਵੇਰ ਦੇ ਪੂਰੇ ਨੈੱਟ 4 ਵਜੇ ਵੀ ਸੀ, ਵੀ ਮੈਂ ਘਰ 'ਚ ਹੀ ਆਪਣੀ ਮਾਤਾ ਦੀ ਕੁੱਖੋਂ ਜਨਮ ਲਿਆ ਸੀ। ਤੇ ਮੈਂ ਕਿਹਾ ਹਾਏ ਵੀ ਦੇਖ ਲਓ, ਇੱਕ ਗੱਲ ਹੈ, ਕਿੰਨੀ ਉਸ ਮਾਂ ਨੇ ਹੈ ਨਾ ਤਪੱਸਿਆ ਕਰੀ, ਵੀ ਕਿੰਨੀ ਤਪੱਸਿਆ ਕਰੀ ਹੋਣੀ ਉਸ ਮਾਂ ਨੇ ਜਦੋਂ ਗਰਭ ਦੇ ਵਿੱਚ ਗੁਰੂ ਜੀ ਹੈਗੇ ਸੀ, ਕਿੰਨੀ ਮਤਲਬ ਕਿ ਉਹਨਾਂ ਨੇ ਕਿੰਨੀ ਭਗਤੀ ਕਰੀ, ਜਿਹੜੇ ਇੰਨੇ ਅੱਛੇ, ਇੰਨੇ ਸਮਝੋ ਗੁਰੂ ਜੀ ਕ੍ਰਿਸ਼ਨ ਭਗਵਾਨ ਜੀ ਦਾ ਹੀ ਅਵਤਾਰ ਹੈ। ਤੇ ਆਪਣਾ ਗੁਰੂ ਜੀ ਨੇ ਹੈ ਨਾ ਜਨਮ ਲਿਆ। ਵੈਸੇ ਵੀ ਮੈਂ ਇੱਕ ਗੱਲ ਨਾ ਕਹਿਣਾ ਚਾਹੁੰਦੀ ਹਾਂ, ਚਲੋ ਮੈਂ ਇੱਕ ਗੱਲ ਹੈ ਹੱਸਣ ਵਾਲੀ ਵੀ ਨਹੀਂ ਹੈਗੀ ਜੀ। ਦੇਖੋ ਸਾਡੇ ਬੱਚੇ ਹੋ ਗਏ, ਜਦੋਂ ਮੇਰੇ ਸੰਜਨਾ ਹੋਈ ਸੀ ਨਾ, ਦੇਖੋ ਗੱਲ ਨਾ ਹੱਸਣ ਵਾਲੀ ਨਹੀਂ ਹੈਗੀ, ਗੱਲ ਨਾ ਵਾਕਈ ਬਹੁਤ ਸੀਰੀਅਸ ਹੀ ਸੋਚਣ ਵਾਲੀ ਹੈ। ਸੰਜਨਾ ਨੇ ਨਾ ਜਨਮ ਨਾ ਮੇਰੀ ਬੇਟੀ ਨੇ ਘਰ 'ਚ ਹੀ ਲਿਆ ਸੀ। ਤੇ ਜਦੋਂ ਮੇਰੀ ਬੇਟੀ ਹੋਈ ਸੀ ਨਾ, ਜਦੋਂ ਦਾਈ ਨੇ ਨਾ ਮੇਰੇ ਵੱਲ ਨੂੰ ਕਰੀ ਨਾ ਮੇਰੀ ਬੇਟੀ, ਹੈਂ, ਤੇ ਉਦੋਂ ਨਾ ਮੈਂ ਆਪਣੀ ਬੇਟੀ ਦੇ ਨਾ ਕੰਨ ਦੇ ਵਿੱਚ ਓਮ ਨਮः ਸ਼ਿਵਾਏ ਬੋਲਿਆ ਸੀ। ਮੇਰੀ ਸੰਜਨਾ ਨੂੰ ਨਾ ਭਗਵਾਨ ਦੇ ਨਾਲ ਬਹੁਤ ਜ਼ਿਆਦਾ ਲਗਨ ਹੈਗੀ ਆ। ਇਹ ਗੱਲ ਨਾ ਐਵੇਂ ਨਾ ਸੋਚਿਓ ਵੀ ਕਿਤੇ ਮੋਨਿਕਾ ਝੂਠ ਬੋਲ ਰਹੀ ਆ। ਝੂਠ ਨਹੀਂ ਹੁੰਦਾ ਜੀ ਕੋਈ ਵੀ ਗੱਲ ਦਾ, ਨਾਲੇ ਮੈਨੂੰ ਝੂਠ ਬੋਲ ਕੇ ਇਸ ਗੱਲ 'ਚੋਂ ਕੁਛ ਨਹੀਂ ਮਿਲਣ ਲੱਗਿਆ। ਮੈਂਨੇ ਨਾ ਸੰਜਨਾ ਦੇ ਕੰਨ 'ਚ ਹੌਲੀ ਜਿਹੇ ਕਿਤੇ ਮੈਂ ਕਿਹਾ ਓਮ ਨਮः ਸ਼ਿਵਾਏ, ਵੀ ਮੇਰੀ ਬੇਟੀ ਦੇ ਸਭ ਤੋਂ ਪਹਿਲਾ ਵਰਡ ਭਗਵਾਨ ਦੇ ਨਾਮ ਦਾ ਹੀ ਪਵੇ। ਮੇਰੀ ਬੇਟੀ ਨੂੰ ਭਗਵਾਨ ਦਾ ਵਾਕਈ ਹੈਗਾ ਬਹੁਤ ਜ਼ਿਆਦਾ ਲਗਨ ਹੈ। ਤੇ ਇਹ ਬਹੁਤ ਜ਼ਿਆਦਾ ਅੱਛੀ ਪਾਠ ਪੂਜਾ ਵੀ ਕਰਦੀ ਹੈ ਤੇ ਸਮਝਦੀ ਵੀ ਹੈ ਗੱਲ ਨੂੰ। ਤੇ ਫਿਰ ਮਤਲਬ ਕਿ ਵੀ ਜਿਵੇਂ ਹੁਣ ਕਿਸੇ ਦੇ ਹੈ ਨਾ ਬੇਬੀ ਹੋਣ ਵਾਲਾ ਹੋਵੇ ਨਾ, ਮੈਨੂੰ ਇੰਨਾ ਹੋਇਆ ਵੀ ਹਾਏ ਕੋਈ ਮੇਰੀ ਗੱਲ ਮੰਨੇ, ਹੈ ਨਾ। ਵੈਸੇ ਤਾਂ ਅੱਜ ਕੱਲ੍ਹ YouTube ਪਰ ਬਹੁਤ ਜ਼ਿਆਦਾ ਐਵੇਂ ਦੀ ਵੀਡੀਓਸ ਆਉਂਦੀਆਂ ਨੇ ਜਿਹੜੀਆਂ ਅੱਛੀ ਵੀ ਗੱਲ ਨੂੰ ਬਹੁਤ ਜ਼ਿਆਦਾ ਗੌਰ ਨਾਲ ਭੈਣਾਂ ਸੁਣਦੀਆਂ ਨੇ, ਪਰ ਜੇ ਕਿਸੇ ਦੇ ਬੇਬੀ ਹੋਣ ਵਾਲਾ ਨਾ, ਉਹ ਜ਼ਰੂਰ ਬਹੁਤ ਜ਼ਿਆਦਾ ਪਾਠ ਕਰਿਆ ਕਰਨ, ਤਾਂ ਕਿ ਉਹਨਾਂ ਦਾ ਆਉਣ ਵਾਲਾ, ਹਰ ਇੱਕ ਮਾਂ ਆਪਣੇ ਬੱਚੇ ਨੂੰ, ਸਭ ਤੋਂ ਬੜੀ ਲਾਈਫ ਉਹਦੀ ਮਾਂ ਦੀ ਸਟਰਗਲ ਦੀ ਕਿਆ ਹੁੰਦੀ ਆਪਣੇ ਇੱਕ ਬੱਚੇ ਨੂੰ ਪਾਲਣ ਪੋਸ਼ਣ ਵਾਸਤੇ, ਹੈ ਨਾ, ਵੀ ਉਹ ਆਪਣੇ ਬੱਚੇ ਨੂੰ ਨਾ ਇਹੀ ਸ਼ਿਕਸ਼ਾ, ਬਹੁਤ ਜ਼ਿਆਦਾ ਪਾਠ ਕਰੇ ਬਸ, ਸਿਮਰਨ ਕਿਸੇ ਜੋ ਕਿਸੇ ਨੂੰ ਵੀ ਕੋਈ ਮੰਨਦਾ ਹੈ ਨਾ, ਕੋਈ ਸਿੱਖ ਧਰਮ ਚੋਂ ਆ, ਕੋਈ ਹਿੰਦੂ ਧਰਮ ਚੋਂ ਜਾਂ ਕੋਈ ਮੁਸਲਮਾਨ ਧਰਮ ਚੋਂ ਆ, ਵੀ ਕਿਸੇ ਵੀ ਧਰਮ ਚੋਂ ਆ, ਜੇ ਕੋਈ ਕਿਸੇ ਵੀ ਧਰਮ ਨੂੰ ਮਤਲਬ ਕਿ ਬਿਲੋਂਗ ਕਰਦੇ ਆ, ਉਹ ਨਾ ਆਪਣੇ ਆਪਣੇ ਧਰਮ ਦਾ ਨਾ ਜ਼ਰੂਰ ਜੀ ਉਹ ਕਰਨ, ਪਾਠ ਜ਼ਰੂਰ ਕਰਿਆ ਕਰਨ। ਦੋ ਟਾਈਮ ਨਹੀਂ ਕਰ ਸਕਦੇ, ਇੱਕ ਟਾਈਮ ਤਾਂ ਪੱਕਾ ਕਰਨ, ਤਾਂ ਕਿ ਉਹਦੇ ਬੱਚੇ ਦੇ ਉੱਪਰ ਉਹਦਾ ਹੀ ਅਸਰ ਹੋਵੇ। ਇਹ ਗੱਲ ਨਾ ਪੱਕਾ ਹੁੰਦੀ ਹੈ, ਜੈਸਾ ਕਹਿੰਦੇ ਆਪਣਾ ਮਨ ਕਰੇਂਗੇ ਵੈਸਾ ਬੱਚੇ ਦਾ ਤਨ ਹੋਏਗਾ, ਵੈਸਾ ਉਹਦਾ ਵੀ ਮਨ ਹੋਏਗਾ। ਤੇ ਇਹ ਗੱਲ ਨਾ 100% ਹੈ। ਤੇ ਮੈਨੂੰ ਇੰਨਾ ਹੁੰਦਾ ਵੀ ਜੇ ਕਿਸੇ ਦੇ ਹੋਵੇ ਇਸ ਤਰ੍ਹਾਂ ਹੈ ਨਾ, ਵੀ ਕੋਈ ਭੈਣ ਹੋਵੇ ਤਾਂ ਮੈਂ ਉਹਨੂੰ ਇਹ ਗੱਲ ਜ਼ਰੂਰ ਕਹਾਂ, ਪਰ ਕੋਈ ਹੱਸੇ ਵੀ ਨਾ ਹੈ ਨਾ, ਵੀ ਕਿਤੇ ਕੋਈ ਐਵੇਂ ਕਹੇ ਲੈ ਐਵੇਂ ਹੀ ਗੱਲ ਕਰੀ ਜਾ ਰਹੀ ਹੈ, ਪਰ ਇਹ ਗੱਲ ਨਾ ਹੈਗੀ ਹੈ। ਤੇ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਵੀ ਐਵੇਂ ਹੋਣਾ ਚਾਹੀਦਾ।
ਤੇ ਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ। ਤਦ ਤੱਕ ਲਈ ਬਾਏ ਬਾਏ, ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ।